Myself Doctor Baljot Singh, clinical and interventional pulmonologist। आज हम चर्चा कर रहे हैं एक बहुत इंपॉर्टेंट टॉपिक के बारे, जो है सीओपीडी, जिसको हम काला दमा कहते हैं और सीओपीडी को क्रॉनिक ऑब्स्ट्रक्टिव पल्मोनरी डिजीज़ कहते हैं। सो सीओपीडी एक फेफड़ों की बीमारी है, सांस नली की बीमारी है, इसमें नली की सोजिश बढ़ जाती है, पेशेंट को सांस लेने में दिक्कत आ जाती है। अगर हम इंडिया की बात करें, इंडिया में 64 मिलियन केसेस हैं, इसमें 8% डेथ हो रही हैं। अगर हम सिम्टम्स की बात करें, सिम्टम्स में बहुत ज़्यादा कफ आएगी, कफ के साथ बलगम आएगी, सांस चढ़ेगा, छाती में भारीपन रहेगा, छाती में जकड़न रहेगी। इसका मोस्ट कॉमन रिस्क फैक्टर जो है वो स्मोकिंग है, स्मोकिंग इन एनी टाइप। अगर हम पोल्यूशन की बात करें, अगर हम स्मोक की बात करें, अगर हम बायोकेमिकल फ्यूल, अगर चूल्हा बर्नर की बात करें, तो ये सारे रिस्क फैक्टर सीओपीडी को कन्वर्ट करती है। अगर हम ट्रीटमेंट की बात करें, treatment is most commonly inhalation therapy, inhalation kind any kind, like कोई डीपीआई हो गया, एमडीआई हो गया, नेबुलाइजर हो गया, ये this is the gold standard treatment of the COPD। अगर हम बात करें सीवियर केसेस की, सीवियर केसेस हमें नॉन फार्माकोलॉजिकल थेरेपी भी देनी पड़ती है, लाइक ऑक्सीजन थेरेपी देनी पड़ती है, बाईपैप नाइट पे देना पड़ता है। और लास्ट is vaccination. Vaccination इसमें बहुत ज़्यादा ज़रूरी है, जिसको हम फ्यूचर में निमोनिया प्रिवेंट करते हैं, फ्लू प्रिवेंट करते हैं। और हमारे पास 750 प्लस बेडेड है, आईसीयू पूरा वेल इक्विप्ड है, मोर देन 20 25 बेड्स हमारे पास आईसीयू के पास है। So we are also dealing all kinds of ICU patients।
ਸਾਵਧਾਨੀਆਂ ਕੀ ਵਰਤਣੀਆਂ ਚਾਹੀਦੀਆਂ?
ਸਾਵਧਾਨੀ ਮੋਸਟ ਕਾਮਨਲੀ ਮਾਸਕ ਪਾ ਕੇ ਰੱਖਣਾ ਪਏਗਾ। ਮਾਸਕ ਨਾਲ ਅਸੀਂ ਜਿਹੜਾ ਸਾਡੇ ਕੋਲ ਸਮੋਗ ਹੈ, ਜਿਹੜੇ ਪੀਐਮ ਪਾਰਟੀਕਲਸ ਨੇ, 2.5 ਹੋ ਗਿਆ, 1 ਹੋ ਗਿਆ, ਉਹ ਪ੍ਰੀਵੈਂਟ ਕਰਦਾ ਹੈ ਮਾਸਕ ਸਾਨੂੰ। Second is second hand smoke ਤੇ ਥਰਡ ਹੈਂਡ। ਸੈਕਿੰਡ ਹੈਂਡ ਕੀ ਜਿਹੜਾ ਪੈਸਿਵ ਸਮੋਕਿੰਗ ਹੈ, ਉਹ ਸਭ ਤੋਂ ਜ਼ਿਆਦਾ ਪ੍ਰੀਵੈਂਟ ਕਰਨੀ ਪਏਗੀ। ਅਗਰ ਕੋਈ ਸਮੋਕ ਕਰ ਰਿਹਾ, ਤੁਸੀਂ ਇੱਕ ਉਹਨੂੰ ਰੋਕੋ, ਪਲੱਸ ਉਹਦੇ ਕੋਲ ਨਾ ਖੜ੍ਹੇ ਹੋਵੋ।
ਖਾਣ ਪੀਣ ਦਾ?
ਖਾਣ ਪੀਣ 'ਚ ਇਹਦੇ 'ਚ ਕੋਈ ਜ਼ਿਆਦਾ ਰੋਲ ਨਹੀਂ। ਬੇਸਿਕਲੀ ਇਹ 'ਚ ਸਾਨੂੰ ਨਿਊਟ੍ਰੀਸ਼ਨ ਠੀਕ ਰੱਖਣਾ ਪੈਂਦਾ, ਮੋਰ ਆਫ ਫੈਟ ਰੱਖਣਾ ਪਏਗਾ, ਬੈਲੈਂਸ ਪ੍ਰੋਟੀਨ ਡਾਈਟ ਰੱਖਣੀ ਪਏਗੀ ਐਂਡ ਲੈਸ ਕਾਰਬੋਹਾਈਡਰੇਟਸ ਰੱਖਣੇ ਪੈਣਗੇ।
ਕਈ ਪੇਸ਼ੈਂਟਸ ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਸਮੋਕਿੰਗ ਕਰਦੇ ਨੇ ਔਰ ਉਹਨਾਂ ਨੂੰ ਜਦੋਂ ਬਿਮਾਰੀ, ਸਾਹ ਦੀ ਬਿਮਾਰੀ ਜਿੱਦਾਂ ਹੁੰਦੀ ਹੈ, ਤੇ ਇਹਦੇ ਲਈ ਕੀ ਇਨਹੇਲਰਸ ਵਗੈਰਾ, ਮਤਲਬ ਇਹਦੇ ਲਈ ਕੋਈ ਮੈਡੀਸਿਨਸ ਜਿਹੜੀਆਂ?
ਐਕਚੁਅਲੀ ਸਮੋਕਿੰਗ ਦੇ ਨਾਲ ਇਕੱਲਾ ਲੰਗਸ ਇਫੈਕਟ ਨਹੀਂ ਹੁੰਦੇ, ਕਾਰਡੀਅਕ ਵੀ। ਸਾਨੂੰ ਰੂਲ ਆਊਟ ਕਰਨਾ ਪਏਗਾ ਕਿ ਲੰਗਸ ਨੂੰ ਸੀਓਪੀਡੀ ਹੋ ਰਹੀ ਹੈ ਕਿ ਕਾਰਡੀਅਕ ਹੋ ਰਹੀ ਹੈ। ਅਗਰ ਲੰਗਸ ਨੂੰ ਸੀਓਪੀਡੀ ਹੋ ਰਹੀ ਹੈ, we are well equipped with PFT, pulmonary function test, ਜਿਸ 'ਚ ਸਾਨੂੰ ਫੇਫੜੇ ਦੀ ਜਾਂਚ ਕਰਨੀ ਪਏਗੀ, ਫੇਫੜੇ ਕਿੰਨੇ ਚੱਲ ਰਹੇ ਨੇ, ਕਿੰਨੇ ਬੰਦ ਪਏ ਨੇ, ਉਸ ਅਕੋਰਡਿੰਗਲੀ ਉਹਨੂੰ ਇਨਹੇਲੇਸ਼ਨ ਥੈਰੇਪੀ ਐਡਵਾਈਸ ਕਰਨੀ ਪਏਗੀ।
ਸਰ, ਕਈਆਂ ਨੂੰ ਲੱਗਦਾ ਕਿ ਹੁੱਕੇ ਦੇ ਨਾਲ ਕੋਈ ਨੁਕਸਾਨ ਨਹੀਂ ਹੋਏਗਾ, ਉਹਦੇ ਬਾਰੇ ਥੋੜ੍ਹਾ ਦੱਸੋ।
ਨਹੀਂ, ਇਹ ਬਹੁਤ ਜ਼ਿਆਦਾ ਵੱਡਾ ਮਿੱਥ ਹੈ ਕਿ ਹੁੱਕਾ is safe ਹੈ ਕਿ ਪਲੱਸ ਸਿਗਰਟ ਨਾਲ, ਪਰ ਇੱਦਾਂ ਕੁਝ ਵੀ ਨਹੀਂ, ਕਿਉਂਕਿ ਹੁੱਕੇ ਦੇ ਅੰਦਰ ਪਾਣੀ ਹੈ, ਮਤਲਬ ਨੀਚੇ ਪਾਣੀ ਪਿਆ ਹੋਇਆ। ਅਗਰ ਆਪ 1 ਘੰਟਾ ਹੁੱਕਾ ਪੀਆਂਗੇ, equal to the 400 cigarettes। So 1 ਘੰਟੇ ਦੇ ਵਿੱਚ ਆਪਾਂ ਇਹ ਸਿਗਰਟ ਹੈ 0.5 ਲੀਟਰ ਦੇ ਕੋਲ ਆਪਾਂ ਸਮੋਕ ਲੈਂਦੇ, ਬਟ ਹੁੱਕੇ ਦੇ ਨਾਲ ਅਸੀਂ 500 ਲੀਟਰ ਸਮੋਕ ਅੰਦਰ ਖਿੱਚ ਲੈਂਦੇ ਹਾਂ, ਤੋ it's very dangerous ਹੁੱਕਾ।
ਤੇ ਇਹਦੀ ਮੈਡੀਸਿਨਸ ਵਗੈਰਾ ਜਿਸ ਤਰ੍ਹਾਂ ਮਤਲਬ ਕਿਸੇ ਡਾਕਟਰ ਕੋਲ ਆਪਾਂ ਚੈੱਕ ਕਰਵਾ ਲੈਂਦੇ ਹਾਂ, ਤੇ ਮੈਡੀਸਿਨ ਕਿੰਨੇ ਕੁ ਤੱਕ, ਜਿਸ ਤਰ੍ਹਾਂ ਤੁਹਾਡੇ ਕੋਲ?
It's ਵੈਰੀ ਮਤਲਬ ਵੈਲਿਊਏਬਲ ਹੈ। ਜਿਹੜੀ ਮਹੀਨੇ ਦੀ ਥੈਰੇਪੀ ਉਹ ਸਿਰਫ 800 ਰੁਪਏ ਦੀ ਹੈ। ਸੋ ਜ਼ਿਆਦਾ ਮਹਿੰਗੀ ਨਹੀਂ ਹੈ, ਇੱਕ ਡੇਲੀ ਮਤਲਬ 50 ਰੁਪਏ ਤੋਂ ਵੀ ਘੱਟ ਥੈਰੇਪੀ ਹੈ। ਸੋ it's very ਮਤਲਬ ਨੈਸੈਸਰੀ ਹੈ ਥੈਰੇਪੀ। ਅਗਰ ਨਹੀਂ ਲਵਾਂਗੇ, ਉਹ ਲੰਗਸ ਰੀਮੋਡਲਿੰਗ 'ਚ ਕਨਵਰਟ ਹੋ ਜਾਂਦੇ, ਬਾਅਦ 'ਚੋਂ ਰਿਵਰਸੀਬਲ ਨਹੀਂ ਹੁੰਦੇ। ਸੋ ਸਟਾਰਟਿੰਗ 'ਚ ਅਗਰ ਅਸੀਂ ਉਹਨੂੰ ਡਾਇਗਨੋਸ ਕਰ ਪਾਉਂਦੇ ਹਾਂ, ਆਪਾਂ ਉਹ ਡਿਜ਼ੀਜ਼ ਰਿਵਰਸ ਕਰ ਪਾਉਂਦੇ ਹਾਂ। ਅਗਰ ਲੇਟ ਹੁੰਦੀ, ਉਹ 'ਚੋਂ ਰਿਵਰਸੀਬਲ ਦੇ ਚਾਂਸਸ ਕਾਫੀ ਘੱਟ ਜਾਂਦੇ ਨੇ।
ਠੀਕ ਹੈ, thank you.
ਠੀਕ ਹੈ sir, thank you.
Gupta, I am DM critical care. ਮੈਂ ਇੱਥੇ ਲਿਵਾਸਾ ਹਸਪੀਟਲ 'ਚ ICU ਦਾ ਹੈੱਡ ਹੈਗਾ। ਅਸੀਂ ਅੱਜ COPD ਦੇ ਬਾਰੇ ਡਿਸਕਸ ਕਰ ਰਹੇ ਹਾਂ, ਚਰਚਾ ਕਰ ਰਹੇ ਹਾਂ ਅਸੀਂ ਹੁਣ। ਸਾਡੇ ਕੋਲ ਇਨ ਸਰਦੀਆਂ 'ਚ ICU ਦੀ ਐਡਮਿਸ਼ਨ COPD 'ਚ ਵੱਧ ਜਾਂਦੀਆਂ ਨੇ, ਇਹ ਕਾਲਾ ਦਮਾ ਦੀ ਐਡਮਿਸ਼ਨ ਵੱਧ ਜਾਂਦੀਆਂ ਨੇ, ਕਿਉਂਕਿ ਸਰਦੀਆਂ ਸਾਡੀ ਜੋ ਸਾਹ ਦੀ ਪਾਈਪ ਹੁੰਦੀ ਹੈ, ਉਹ ਸੁੱਕੜ ਜਾਂਦੀਆਂ ਨੇ। ਉਹਦੇ ਕਾਰਨ ਨਿਮੋਨੀਆ ਹੋਣ ਦੇ ਚਾਂਸ, ਐਕਿਊਟ ਐਗਜ਼ੈਸਰਬੇਸ਼ਨ ਹੋਣ ਦੇ ਚਾਂਸ, ਇਹ ਜੋ ਫੇਫੜਾ ਪਹਿਲਾਂ ਹੀ ਕਮਜ਼ੋਰ ਹੁੰਦਾ ਹੈ, ਉਹਦੇ ਅੰਦਰ ਫੇਫੜਾ ਬੁੱਲਾ ਫੁੱਟ ਕੇ ਨਿਮੋਥੋਰੈਕਸ ਬਣਾ ਦਿੰਦੇ ਨੇ ਤੇ ਕਈ ਵਾਰੀ ਹਾਰਟ ਤੇ ਜ਼ੋਰ ਪਾਉਂਦੀ ਹੈ ਇਹ ਬਿਮਾਰੀ ਤੇ ਰਾਈਟ ਹਾਰਟ ਫੇਲੀਅਰ ਨਾਲ ਮਰੀਜ਼ ਆਉਂਦਾ ਹੈ ਤੇ ਕਈ ਵਾਰੀ ਕਾਰਬਨ ਡਾਈਆਕਸਾਈਡ ਇਕੱਠੀ ਕਰਕੇ CO2 retain ਕਰ ਲੈਂਦੇ ਨੇ ਤੇ ਐਨਕੇਫਲੋਪੈਥੀ 'ਚ ਪੇਸ਼ੈਂਟ ਸਾਡੇ ਕੋਲ ICU 'ਚ ਐਡਮਿਟ ਹੁੰਦੇ ਨੇ। ਤੇ ਸਾਡੇ ਕੋਲ ICU 'ਚ ਇਹ ਚੀਜ਼ਾਂ ਮੈਨੇਜ ਕਰਨ ਲਈ non invasive ventilation, NIV, ICU invasive ventilation ਸਭ ਚੀਜ਼ਾਂ ਹੈਗੀਆਂ ਨੇ, ਪਲੱਸ ਇੰਟਰਵੈਂਸ਼ਨਲ ਥੈਰੇਪੀਜ਼ ਵੀ ਹੈਗੀਆਂ ਨੇ ਇਸ ਚੀਜ਼ਾਂ ਲਈ ਸਾਡੇ ਕੋਲ। ਫਿਰ ਅਸੀਂ ਕਈ ਕਈ ਵਾਰੀ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਐਂਟੀਬਾਇਓਟਿਕ ਨਾਲ ਸਾਨੂੰ ਠੀਕ ਕਰਨਾ ਪੈਂਦਾ ਹੈ, ਕਈ ਵਾਰੀ ਐਂਟੀ ਫੰਗਲ ਵੀ ਦੇਣੀਆਂ ਪੈਂਦੀਆਂ ਨੇ ਸਾਨੂੰ, ਕਿਉਂਕਿ ਕਈ ਵਾਰੀ ਇਹ ਪੇਸ਼ੈਂਟ ਕ੍ਰੋਨਿਕ ਸਟੀਰੋਇਡ ਥੈਰੇਪੀ ਤੇ ਹੁੰਦੇ ਨੇ, ਉਹਦੇ ਕਾਰਨ ਇਹ ਪੇਸ਼ੈਂਟ ਨੂੰ ਫੰਗਲ ਐਸਪਰਜਿਲੋਸਿਸ ਇਨਫੈਕਸ਼ਨ ਹੋ ਜਾਂਦੀ ਹੈ ਤੇ ਫਿਰ ਐਂਟੀ ਫੰਗਲ ਥੈਰੇਪੀ ਦੇਣੀ ਪੈਂਦੀ ਹੈ ਤੇ ਡਾਈਟ ਦਾ ਖਿਆਲ ਰੱਖਣਾ ਪੈਂਦਾ ਹੈ। ਫਿਰ ਇਹਨਾਂ ਨੂੰ ਇਨਹੇਲਰਸ ਵੀ ਦੇਣੇ ਪੈਂਦੇ ਨੇ ਤੇ ICU ਤੋਂ ਇਹਨਾਂ ਨੂੰ ਵੈਂਟੀਲੇਟਰ ਤੋਂ ਬਾਹਰ ਕੱਢਣਾ ਕਈ ਵਾਰੀ ਬਹੁਤ ਔਖਾ ਹੋ ਜਾਂਦਾ ਹੈ। ਤੇ ਲੇਕਿਨ ਅਸੀਂ ਕਈ ਕਈ ਇਸ ਤਰ੍ਹਾਂ ਦੇ ਕਈ ਪੇਸ਼ੈਂਟ ਨੂੰ, ਮੈਜੋਰਟੀ ਪੇਸ਼ੈਂਟ ਨੂੰ ਵੈਂਟੀਲੇਟਰ ਤੋਂ ਬਾਹਰ ਕੱਢ ਪਾਉਂਦੇ ਹਾਂ। ਫਿਰ ਅਸੀਂ ਡਿਸਚਾਰਜ ਕਰਨ ਤੇ ਐਡਵਾਈਸ ਦਿੰਦੇ ਹਾਂ ਕਿ ਤੁਸੀਂ ਆਪਣਾ ਸਮੋਕਿੰਗ ਤਾਂ ਬਿਲਕੁਲ ਨਹੀਂ ਕਰਨੀ, ਪੋਲਿਊਸ਼ਨ ਦਾ ਖਿਆਲ ਰੱਖਣਾ ਹੈ, ਸਰਦੀਆਂ 'ਚ ਠੰਡੀ ਹਵਾ, ਗਰਮ ਹਵਾ, ਇਹਦਾ ਇਸ ਤਰ੍ਹਾਂ ਠੰਡੀ ਗਰਮ ਦਾ ਖਿਆਲ ਰੱਖਣਾ ਹੈ, ਵੈਕਸੀਨੇਸ਼ਨ ਕਰਵਾਉਣੀ ਹੈ, ਇਨਫਲੂਐਂਜ਼ਾ ਵੈਕਸੀਨੇਸ਼ਨ, ਨਿਊਮੋਕੋਕਲ ਵੈਕਸੀਨੇਸ਼ਨ ਅਸੀਂ ਹਰ ਸਾਲ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਕਰਾਉਣੀ ਹੈ ਤਾਂ ਕਿ ਬਿਮਾਰੀਆਂ ਨਾ ਹੋਣ। ਤੇ ਨਾਲ ਅਸੀਂ ਇਹ ਪੋਲਿਊਸ਼ਨ ਦਾ ਬਹੁਤ ਖਿਆਲ ਰੱਖਣਾ ਹੈ ਅਸੀਂ ਤੇ ਉੱਤੇ ਅਸੀਂ ਨੈਬੂਲੇਸ਼ਨ ਛੱਡਣਾ ਨਹੀਂ, ਆਪਣੇ ਆਪ ਦਵਾਈਆਂ ਨਹੀਂ ਛੱਡਣੀਆਂ ਅਸੀਂ। ਇਹ ਕਈ ਲੋਕ ਕੀ ਕਰਦੇ ਨੇ ਕਿ ਨੈਬੂਲੇਸ਼ਨ ਇੱਕ ਵਾਰੀ ਅਸੀਂ ਸਾਹ ਦੀ ਦਵਾ ਸ਼ੁਰੂ ਕਰਤੀ ਤੇ ਇਹ ਲੱਗ ਜੇਗੀ ਸਾਨੂੰ, ਆਪਣੇ ਆਪ ਛੱਡ ਦਿੰਦੇ ਨੇ, ਤਾਂ ਫਿਰ ਸਾਡੇ ਕੋਲ ਬਹੁਤ ਜ਼ਿਆਦਾ ਸਿੱਕ ਹੋ ਕੇ ਆ ਜਾਂਦੇ ਨੇ ਤੇ ਸਾਨੂੰ ਮੈਨੇਜ ਕਰਨਾ ਔਖਾ ਹੋ ਜਾਂਦਾ ਹੈ। ਤੇ ਡਾਕਟਰ ਦੀ ਸਲਾਹ ਦੇ ਬਿਨਾਂ ਇਹ ਦਵਾਈਆਂ ਨਹੀਂ ਛੱਡਣੀ ਤੇ ਆਪਣੀ ਇਮਿਊਨਿਟੀ ਵਧਾਉਣੀ ਹੈ। ਇਮਿਊਨਿਟੀ ਵਧਾਉਣ ਨਾਲ ਪਲਮਨਰੀ ਰੀਹੈਬਿਲਿਟੇਸ਼ਨ ਤੇ ਇਮਿਊਨਿਟੀ ਦਾ ਬਹੁਤ ਰੋਲ ਹੈਗਾ ਇਮਿਊਨਿਟੀ ਦਾ। ਤੇ ਕਿਉਂਕਿ ਸਰਦੀਆਂ 'ਚ ਵੀ ਸਾਡੀ ਇਮਿਊਨਿਟੀ ਵੈਸੇ ਹੀ ਘੱਟ ਜਾਂਦੀ ਹੈ ਤੇ ਅੱਛੀ ਡਾਈਟ ਲੈਣੀ ਹੈ ਅੱਛੀ ਤੇ ਪ੍ਰੋਟੀਨ ਡਾਈਟ ਵੀ ਅਸੀਂ ਚੰਗੀ ਲੈਣੀ ਹੈ ਤੇ ਯੋਗਾ, ਪਲਮਨਰੀ ਰੀਹੈਬਿਲਿਟੇਸ਼ਨ 'ਚ ਸਾਨੂੰ ਸਭ ਤੋਂ ਇੰਪੋਰਟੈਂਟ ਯੋਗਾ, ਅਲੋਮ ਵਿਲੋਮ ਅਸੀਂ ਕਰਦੇ ਹਾਂ, ਪਰਸਡ ਲਿਪ ਬਰੀਥਿੰਗ, ਇਹ ਚੀਜ਼ਾਂ ਸਾਡੀ ਐਕਸਰਸਾਈਜ਼ ਟੋਲਰੈਂਸ ਵਧਾਉਣ ਲਈ ਬਹੁਤ ਜ਼ਰੂਰੀ ਹੈਗੀਆਂ ਨੇ।
ਲੰਗਸ ਨੂੰ ਹੈਲਦੀ ਰੱਖਣ ਵਾਸਤੇ।
ਹਾਂ, ਲੰਗਸ ਨੂੰ ਹੈਲਦੀ, ਕਿਉਂਕਿ ਇਹ ਡਿਜ਼ੀਜ਼, ਅਸੀਂ ਇਹ ਡਿਜ਼ੀਜ਼ ਨੂੰ ਕਿਉਰ ਨਹੀਂ ਕਰ ਸਕਦੇ, ਅਸੀਂ ਫੇਫੜੇ ਨੂੰ ਦੁਬਾਰਾ ਉਸੇ ਕੰਡੀਸ਼ਨ ਨਹੀਂ ਲੈ ਕੇ ਆ ਸਕਦੇ, ਲੇਕਿਨ ਅਸੀਂ ਇਹਨੂੰ ਪ੍ਰੀਵੈਂਟ ਕਰ ਸਕਦੇ ਹਾਂ, ਕੰਪਲਿਕੇਸ਼ਨ ਨੂੰ ਪ੍ਰੀਵੈਂਟ ਕਰ ਸਕਦੇ ਹਾਂ, ਅਸੀਂ ਇਨਫੈਕਸ਼ਨ ਨੂੰ ਪ੍ਰੀਵੈਂਟ ਕਰ ਸਕਦੇ ਹਾਂ, ਅਸੀਂ ਐਗਜ਼ੈਸਰਬੇਸ਼ਨ ਨੂੰ ਪ੍ਰੀਵੈਂਟ ਕਰ ਸਕਦੇ ਹਾਂ। ਤੇ ਸਰਦੀਆਂ 'ਚ ਇਹ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਤੇ ਕਿਉਂਕਿ COPD patient ਨੂੰ ਇਕੱਲੀ ਇੱਕ ਫੇਫੜੇ ਦੀ ਬਿਮਾਰੀ ਨਹੀਂ ਹੁੰਦੀ, ਅਸੀਂ ਸੋਚਦੇ ਹਾਂ ਕਿ ਸਿਰਫ ਫੇਫੜੇ ਦੀ ਬਿਮਾਰੀ ਹੈਗੀ ਹੈ। ਸਾਡੇ ਸਾਰੇ ਔਰਗਨ ਅੰਗ 'ਚ ਆਪਸ 'ਚ ਇੰਟਰਰਿਲੇਟਡ ਹੈਗੇ ਨੇ, ਇਹਨੂੰ ਕਹਿੰਦੇ ਆ ਔਰਗਨ ਕ੍ਰਾਸ ਟਾਕ। ਤੇ ਇਸ ਤਰ੍ਹਾਂ ਦੇ ਪੇਸ਼ੈਂਟ ਯੂਜ਼ਲੀ ਜੋ ਰੈਸਪੀਰੇਟਰੀ ਦੇ ਪੇਸ਼ੈਂਟ ਹੁੰਦੇ ਨੇ, ਇਹਨਾਂ ਨੂੰ ਸ਼ੂਗਰ ਦੀ, ਹਾਰਟ ਦੀ, BP ਦੀ, ਕਈਆਂ ਨੂੰ ਸਟੈਂਟ ਪੈਂਦਾ ਹੁੰਦਾ ਹੈ, ਸਟ੍ਰੋਕ ਦੀ, ਕਈ ਵਾਰੀ CVA ਹੋਇਆ ਹੁੰਦਾ ਹੈ, ਇਹ ਬਹੁਤ ਦਿੱਕਤਾਂ ਹੁੰਦੀਆਂ ਨੇ। ਤੇ ਇਹ ਇਸ ਕਾਰਨ ਤੇ ਫੇਫੜੇ ਦੀ ਇੱਕ ਇਨਫੈਕਸ਼ਨ ਨਾਲ ਇਹ ਸਾਰੇ ਸਿਸਟਮ ਤੇ ਵੀ ਅਸਰ ਪੈਂਦਾ ਹੈ। ਤੇ ਕਈ ਪੇਸ਼ੈਂਟ ਹਾਰਟ ਫੇਲੀਅਰ ਦੇ ਨਾਲ ਆਉਂਦੇ ਨੇ, ਮਤਲਬ ਕਿ ਇੱਕ ਬਿਮਾਰੀ ਨਹੀਂ ਹੁੰਦੀ, ਹਾਰਟ ਵੀ ਡੀਕੰਪਨਸੇਟਡ ਹੋਇਆ ਹੁੰਦਾ ਹੈ, ਫੇਫੜੇ ਅੰਦਰ ਪਾਣੀ ਵੀ ਹੁੰਦਾ ਹੈ ਤੇ ਫੇਫੜੇ ਅੰਦਰ ਇਨਫੈਕਸ਼ਨ ਵੀ ਹੋਈ ਹੁੰਦੀ ਹੈ। ਤੇ ਇਸ ਲਈ ਇਸ ਪੇਸ਼ੈਂਟ ਨੂੰ ਮੈਨੇਜ ਕਰਨਾ ਬਹੁਤ ਔਖਾ ਹੋ ਜਾਂਦਾ। ਸਾਡੀ ਇੱਥੇ ਲਿਵਾਸਾ ਸਾਡੀ ਫੁੱਲ ਟੀਮ ਹੈਗੀ ਹੈ 24x7। ਸਾਡੇ ਕੋਲ ਪਲਮਨੋਲੋਜਿਸਟ ਹੈਗੇ ਨੇ, ਡਾਕਟਰ ਬਲਜੋਤ ਇੰਟਰਵੈਂਸ਼ਨਲ ਪਲਮਨੋਲੋਜਿਸਟ, ਸਾਡੇ ਕੋਲ ਕਾਰਡੀਓਲੋਜਿਸਟ ਹੈਗੇ ਨੇ ਡਾਕਟਰ ਅਨਿਲ ਤੇ ਡਾਕਟਰ ਅਰਜੁਨ ਵੇਦ ਗੁਪਤਾ, ਤੇ ਸਾਡੀ ਇੰਟੈਂਸਿਵ ਕੇਅਰ ਟੀਮ ਹੈਗੀ ਹੈ, ਨਾਲ ਸਾਡੇ ਕੋਲ ਮੈਡੀਸਨ ਦੇ ਲੋਕੀ ਨੇ ਡਾਕਟਰ ਪੂਜਾ ਤੇ ਡਾਕਟਰ ਵਿਕਰਮ। ਤੇ ਅਸੀਂ 24x7 ICU ਦਾ ICU treatment ਕਰਦੇ ਹਾਂ ਤੇ ਨਾਲ ਬਾਕੀ ਸਪੈਸ਼ਲਿਟੀ ਦੀ ਹੈਲਪ ਲੈਂਦੇ ਹਾਂ ਤੇ
ਠੀਕ ਹੈ, thank Thank you sir.
thank you ਜੀ।
Consultant in internal medicine in Livasa Hospital.
ਥੋੜਾ ਲਾਊਡ ਚ ਬੋਲੋ। ਥੋੜਾ ਦੁਬਾਰਾ, ਥੋੜਾ loud.
I'm Dr. Bikramjit Singh. I'm consultant internal medicine at Livasa Hospital. ਜਿਵੇਂ ਸਾਰਾ ਤੁਹਾਨੂੰ ਆਪਣਾ ਪਹਿਲਾਂ ਡਾਕਟਰ ਬਲਜੋਤ ਐਂਡ ਡਾਕਟਰ ਮਨੀਸ਼ ਨੇ ਸਾਰਾ ਆਲਰੇਡੀ ਕਾਫੀ ਕੁਝ ਦੱਸ ਦਿੱਤਾ ਹੋਇਆ। ਮੈਂ ਲਾਸਟ 'ਚ ਵੀ ਦੋ ਤਿੰਨ ਪੁਆਇੰਟ ਹਿੱਟ ਕਰਾਂਗਾ ਜਿਹੜੇ ਹਰ ਪੇਸ਼ੈਂਟ ਨੂੰ ਇੱਕ ਵਾਰ ਦੇਖ ਲੈਣੇ ਚਾਹੀਦੇ। ਅਗਰ ਕੋਈ ਪੇਸ਼ੈਂਟ COPD ਦਾ ਜਾਂ ਐਸਥਮਾ ਦਾ ਆਪਣੇ ਕੋਲ ਕੋਈ ਐਮਰਜੈਂਸੀ ਜਾਂ ਕਿਤੇ ਵੀ ਆਪਣੇ ਹਸਪੀਟਲ ਐਡਮਿਟ ਹੁੰਦਾ, ਤਾਂ ਉਸ ਨੂੰ ਨਾਲ ਆਪਣੇ ਜਿਵੇਂ ਡਾਕਟਰ ਮਨੀਸ਼ ਦੱਸ ਰਹੇ ਸੀ, ਨਾਲ ਕਾਰਡੀਅਕ ਪ੍ਰੋਬਲਮ ਹੋ ਸਕਦੀ ਹੈ। ਅਸੀਂ ਕਈ ਵਾਰ ਉਸ ਚੀਜ਼ ਨੂੰ ਰੂਲ ਆਊਟ ਹੀ ਨਹੀਂ ਕਰਦੇ ਕਾਰਡੀਅਕ, ਅਸੀਂ ਇਕੱਲਾ ਕਨਸੈਂਟਰੇਟ ਕਰਦੇ, ਅਸੀਂ COPD manage ਕਰੀ ਜਾ ਰਹੇ ਹਾਂ। ਇਹ ਵੀ ਨਹੀਂ ਦੇਖਦੇ ਕਿ ਉਸ ਦਾ ਨਾਲ ਕਾਰਡੀਅਕ ਇਵੈਂਟ ਵੀ ਕੁਝ ਹੋ ਸਕਦਾ, ਕਿਉਂਕਿ ਇਹ ਜਿਹੜਾ COPD disease ਆ, ਇਹ ਨਾਲ ਕਾਰਡੀਅਕ ਇਫੈਕਟ ਤੇ ਕਰਦਾ ਹੀ ਕਰਦਾ, ਨਾਲੇ ਤੁਹਾਨੂੰ ਸਟ੍ਰੋਕ ਵੀ ਕਰ ਦਿੰਦਾ, ਤੁਹਾਨੂੰ ਪੈਰਾਲਿਸਿਸ ਵੀ ਹੋ ਜਾਂਦਾ। ਇਸ ਕਰਕੇ ਕੋਈ ਪੇਸ਼ੈਂਟ ਅਗਰ CVA ਦਾ ਪੇਸ਼ੈਂਟ ਤੁਹਾਡੇ ਕੋਲ ਐਡਮਿਟ ਹੋ ਰਿਹਾ, ਕੋਈ ਹਾਰਟ ਅਟੈਕ ਨਾਲ ਪੇਸ਼ੈਂਟ ਐਡਮਿਟ ਹੋ ਰਿਹਾ, ਉਹਨੂੰ ਹਾਰਟ ਅਟੈਕ ਵੱਲ ਨਾ ਇਕੱਲਾ ਕਨਸੈਂਟਰੇਟ ਕਰੋ, ਉਹਨੂੰ ਦੇਖੋ ਕਿ ਇਹਦੇ ਅੰਡਰਲਾਈਂਗ ਕੋਈ COPD ਲੰਗ ਡਿਜ਼ੀਜ਼ ਤਾਂ ਨਹੀਂ ਹੈ, ਕਿ ਜੋ ਤਾਂ ਬੇਸਿਕ ਰੂਟ ਆਫ ਕਾਜ਼ ਹੈ ਹਾਰਟ ਦਾ, ਕਿਤੇ ਉਹ ਤਾਂ ਨਹੀਂ ਹੈ। ਇਸ ਕਰਕੇ ਕੋਈ ਪੇਸ਼ੈਂਟ ਅਗਰ CNS ਕੋਈ ਆਪਣੇ ਪੈਰਾਲਿਸਿਸ ਦਾ ਪੇਸ਼ੈਂਟ ਆਉਂਦਾ, ਉਹਦਾ ਵੀ ਹਾਰਟ ਐਂਡ ਈਵਨ COPD ਆਪਾਂ ਨੂੰ ਲੰਗ ਰੂਲ ਆਊਟ ਕਰਨਾ ਪਏਗਾ। ਆਪਾਂ ਨੂੰ ਇਹ ਤਿੰਨੇ ਸਿਸਟਮ ਸਾਨੂੰ ਨਾਲ ਕਰੈਕਟ ਕਰਨੇ ਪੈਂਦੇ ਆ ਤੇ ਇਹਨਾਂ ਨੂੰ ਇੱਕ ਦੂਸਰੇ ਨੂੰ ਦੇਖਣਾ ਪੈਂਦਾ ਕਿ ਇਹਨਾਂ 'ਚ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਹੈਗੀ। ਇਸ ਕਰਕੇ ਮੇਰਾ ਮੇਨ ਇਹੀ ਮਕਸਦ ਹੈ ਕਿ ਅਗਰ ਕੋਈ COPD ਦਾ ਪੇਸ਼ੈਂਟ ਹੁੰਦਾ, ਸਾਨੂੰ COPD ਨਹੀਂ, ਨਾਲ ਉਹਨੂੰ ਹਾਰਟ ਵੀ ਕਰੈਕਟ ਦੇਖਣਾ ਪਏਗਾ, ਹਾਰਟ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਨਾਲ CNS ਨੂੰ ਵੀ ਰੂਲ ਆਊਟ ਕਰਨਾ ਪਏਗਾ ਕਿ ਉੱਥੋਂ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਫਿਰ ਅਸੀਂ ਪੇਸ਼ੈਂਟ ਨੂੰ ਬੈਟਰ ਮੈਨੇਜ ਕਰ ਸਕਦੇ ਹਾਂ, ਨਾ ਕਿ ਅਸੀਂ ਇਕੱਲੇ ਇੱਕ ਹਾਰਟ ਵੱਲ ਨੂੰ ਹਾਰਟ ਕਰਾ ਪੇਸ਼ੈਂਟ ਕਰੀਏ, ਨਾਲ ਉਸ ਨੂੰ ਦੂਸਰੇ ਆਰਗਨਸ ਵੀ ਦੇਖਣੇ ਪੈਣਗੇ ਸਾਨੂੰ ਉਹਨੂੰ ਕੰਪਲੀਟਲੀ ਕਰੈਕਟ ਕਰਨ ਵਾਸਤੇ।
Thank you sir.
That's it, thank you.